ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਸੁਖੀ ਹੋਣ ਦੇ ਵਿੱਚ, ਸੁਖੀ ਜਿਉਣ 'ਚ ਕੋਈ ਖਰਚਾ ਨਹੀਂ ਆਉਂਦਾ, ਪਰ ਸੁਖੀ ਦਿਖਾਉਣ ਦੇ ਵਿੱਚ ਬਹੁਤ ਖਰਚਾ ਆ ਜਾਂਦਾ। ਭਾਵ ਲੋਕ ਦਿਖਾਵਾ ਕਰਨ 'ਚ ਬਹੁਤ ਖਰਚਾ ਆ ਜਾਂਦਾ ਵਾ, ਓਨਾ ਸੁਖੀ ਰਹਿਣ 'ਚ ਖਰਚਾ ਨਹੀਂ ਆਉਂਦਾ। ਸੋ ਇਸ ਦੇ ਨਾਲ ਹੀ ਰਿਲੇਟਡ ਇੱਕ ਛੋਟੀ ਜਿਹੀ ਕਹਾਣੀ ਆ। ਕਹਾਣੀ ਇੱਕ ਐਰੋਪਲੇਨ ਦੀ ਆ। ਇੱਕ ਜਹਾਜ਼ ਉਹ ਪੰਜਾਬ ਤੋਂ ਮੁੰਬਈ ਲਈ ਉਡਾਣ ਭਰਦਾ ਵਾ, ਤਾਂ ਉਹਦੇ ਵਿੱਚ ਇੱਕ ਇੰਡੀਅਨ ਸੈਨਾ ਦਾ ਇੱਕ ਨੌਜਵਾਨ ਹੁੰਦਾ ਵਾ। ਉਹਦੇ ਦੋਵੇਂ ਹੱਥ ਨਹੀਂ ਹੁੰਦੇ ਅਤੇ ਐਰੋਪਲੇਨ ਦੇ ਵਿੱਚ ਸਫ਼ਰ ਕਰਦਾ ਬੈਠਾ ਹੁੰਦਾ ਇੱਕ ਸੀਟ 'ਤੇ ਅਤੇ ਕਿਤਾਬ ਬੈਠਾ ਹੁੰਦਾ ਵਾ, ਅਤੇ ਇੱਕ ਨਾਲ ਔਰਤ ਬੈਠੀ ਹੁੰਦੀ ਆ, ਉਹ ਕਿਤਾਬ ਪੜ੍ਹ ਰਹੀ ਹੁੰਦੀ ਹੈ ਅਤੇ ਉਹ ਨੌਜਵਾਨ ਜਿਹੜਾ ਹੁੰਦਾ ਜਿਹਦੇ ਹੱਥ ਨਹੀਂ ਹੁੰਦੇ, ਉਹ ਨਾਲ ਆ ਕੇ ਬੈਠ ਜਾਂਦਾ ਵਾ ਅਤੇ ਕੰਨਾਂ ਦੇ ਵਿੱਚ ਹੈੱਡਫੋਨ ਲੱਗੇ ਹੁੰਦੇ ਆ ਅਤੇ ਆਪਦੀ ਮਸਤੀ 'ਚ ਬੈਠਾ ਹੁੰਦਾ ਵਾ। ਅਤੇ ਜਦੋਂ ਔਰਤ ਆ ਕੇ ਬੈਠਦੀ ਆ, ਉਹਨੂੰ ਪਤਾ ਲੱਗਦਾ ਵੀ ਇਹਦੇ ਹੱਥ ਹੈ ਨਹੀਂ ਗੇ, ਤਾਂ ਬੜਾ ਹੋਰ ਹੀ ਪ੍ਰਭਾਵਕ ਉਹ ਤੋਂ ਪ੍ਰਭਾਵ ਹੋ ਕੇ ਵੀ ਉਹਨੂੰ ਗਲਤ ਜਿਹਾ ਫੀਲ ਲੱਗਦਾ ਵਾ, ਵੀ ਉਹਨੂੰ ਚੰਗਾ ਜਿਹਾ ਨਹੀਂ ਲੱਗਦਾ ਵੀ ਇਹਦੇ ਦੋਵੇਂ ਹੱਥ ਹੈ ਨਹੀਂ। ਉਹ ਤੋਂ ਵੀ ਇੱਕ ਨਫ਼ਰਤ ਜਿਹੀ, ਦੁਖੀ ਜਿਹੀ ਹੁੰਦੀ ਆ ਵੀ ਇਹ ਮੈਂ ਇਹਦੇ ਨਾਲ ਸਫ਼ਰ ਨਹੀਂ, ਅਨਕੰਫਰਟੇਬਲ ਮਹਿਸੂਸ ਕਰਦੀ ਆ ਉਹਦੇ ਨਾਲ ਸਫ਼ਰ ਕਰਨ ਤੋਂ, ਕਿਉਂਕਿ ਉਹਦੀ ਉੱਥੇ ਸੀਟ ਹੁੰਦੀ ਆ। ਅਤੇ ਏਅਰ ਹੋਸਟਲ ਨੂੰ ਸੱਦਦੀ ਆ। ਉਹ ਕਹਿੰਦੀ, ਮੈਡਮ ਵੀ ਤੁਸੀਂ ਰੁਕੋ, ਵੀ ਅਸੀਂ ਤੁਹਾਡੇ ਲਈ ਕੁਛ ਨਾ ਕੁਛ ਅਰੇਂਜਮੈਂਟ ਕਰਦੇ ਹਾਂ। ਤਾਂ ਪਲੇਨ ਰੁਕਾ ਹੁੰਦਾ ਵਾ, ਸਵਾਰੀਆਂ ਸਾਰੀਆਂ ਬੈਠ ਜਾਂਦੀਆਂ ਵਾ, ਹੋਰ ਵੀ ਪੈਸੇਂਜਰ ਆ ਕੇ ਬੈਠ ਜਾਂਦੇ ਆ। ਅਤੇ ਜਦੋਂ ਟੇਕ ਆਫ ਹੁੰਦਾ ਵਾ, ਚੜ੍ਹਦਾ ਜਹਾਜ਼ ਮੁੰਬਈ ਲਈ, ਤਾਂ ਉਹ ਕਹਿੰਦੀ ਵੀ ਫਿਰ ਉਹ ਜਿਹੜੀ ਔਰਤ ਹੁੰਦੀ ਆ ਏਅਰ ਹੋਸਟਲ ਨੂੰ ਬੁਲਾਉਂਦੀ, ਕਹਿੰਦੀ ਉਦੋਂ ਫਿਰ ਉੱਚੀ ਦੇਣੇ ਚਿੱਲਾਉਂਦੀ ਆ, ਵੀ ਬੋਲਦੀ ਉੱਚੀ ਉੱਚੀ, ਕਿਉਂਕਿ ਸਾਰੇ ਜਹਾਜ਼ ਭਰਿਆ ਹੁੰਦਾ ਸਵਾਰੀਆਂ ਨਾਲ ਅਤੇ ਸਾਰੇ ਸੁਣਦੇ ਉਹ ਜਿਹੜੀ ਗੱਲਬਾਤ। ਉੱਥੇ ਉਹ ਜਿਹੜਾ ਵੀ ਮੁੰਡਾ ਹੁੰਦਾ ਵਾ, ਉਹ ਹੈੱਡਫੋਨ ਲਾਹ ਦਿੰਦਾ ਵਾ ਅਤੇ ਦੇਖਦਾ ਵਾ ਵੀ ਇਹ ਔਰਤ ਵੀ ਮੇਰੇ ਬਾਰੇ ਇੰਨਾ ਬੋਲ ਰਹੀ ਆ, ਵੀ ਮੈਂ ਅਨਕੰਫਰਟੇਬਲ ਮਹਿਸੂਸ ਕਰ ਰਹੀ ਇਹਦੇ ਨਾਲ ਸਫ਼ਰ ਕਰਕੇ, ਮੈਂ ਤੁਹਾਨੂੰ ਕਦੋਂ ਦਾ ਕਿਹਾ ਵੀ ਤੁਸੀਂ ਮੇਰੀ ਸੀਟ ਕਿਉਂ ਨਹੀਂ ਬਦਲ ਰਹੇ। ਤਾਂ ਇਹ ਸਾਰਾ ਕੁਛ ਉੱਥੋਂ ਦੇ ਬੈਠੇ ਲੋਕ ਵੀ ਸੁਣੀ ਜਾਂਦੇ ਹੁੰਦੇ ਆ ਵੀ ਉਹ ਏਅਰ ਹੋਸਟਲ 'ਤੇ ਚਿੱਲਾਉਂਦੀ ਆ, ਮਤਲਬ ਕਿ ਉਹਨੂੰ ਵੀ ਡਾਂਟ ਜਿਹੀ ਲਗਾਉਂਦੀ, ਇਸ ਤਰ੍ਹਾਂ ਬੋਲਦੀ ਉਹਨੂੰ। ਤਾਂ ਏਅਰ ਹੋਸਟਲ ਕੀ ਕਰਦੀ ਆ, ਆਪਦੇ ਕਰੂ ਮੈਂਬਰਾਂ ਨਾਲ, ਕੈਪਟਨ ਨਾਲ ਸਲਾਹ ਕਰਕੇ ਇੱਕ ਡਿਸੀਜਨ ਲੈਂਦੇ ਉਹਨਾਂ ਦਾ ਕੈਪਟਨ ਅਤੇ ਉਹ ਆ ਕੇ ਫਿਰ ਉਹਨੂੰ ਦੱਸਦੀ ਆ, ਉਸ ਮਹਿਲਾ ਨੂੰ, ਉਸ ਔਰਤ ਨੂੰ, ਕਹਿੰਦੀ ਮੈਡਮ ਅਸੀਂ ਸਾਡੇ ਕੈਪਟਨ ਨੇ ਇੱਕ ਵੀ ਡਿਸੀਜਨ ਲਿਆ, ਕਹਿੰਦੀ ਅੱਜ ਤੱਕ ਮੈਂ ਇਹ ਚੀਜ਼ ਸੁਣੀ ਨਹੀਂ ਸੀਗੀ ਅਤੇ ਕਹਿੰਦੀ ਪਹਿਲੀ ਵਾਰ ਮੈਂ ਇਹ ਚੀਜ਼ ਸੁਣ ਰਹੀ ਹਾਂ, ਦੇਖ ਰਹੀ ਹਾਂ। ਉਹ ਕਹਿੰਦੀ ਦੱਸ ਕੀ ਗੱਲ ਕੀ ਹੋਈ ਆ? ਉਹ ਕਹਿੰਦੀ ਵੀ ਵੀ ਬਿਜਨਸ ਕਲਾਸ ਦੇ ਵਿੱਚ ਭੇਜਿਆ ਜਾਂਦਾ ਇਕੋਨਮੀ ਕਲਾਸ 'ਚੋਂ। ਉਹ ਜਿਹੜੀ ਔਰਤ ਬੜੀ ਖੁਸ਼ ਹੋ ਜਾਂਦੀ ਹੈ, ਮੈਂ ਇਕੋਨਮੀ ਕਲਾਸ 'ਚੋਂ ਮੈਨੂੰ ਕੱਢ ਕੇ ਬਿਜਨਸ ਕਲਾਸ ਦੇ ਵਿੱਚ ਬਿਠਾ ਰਹੇ ਆ। ਤਾਂ ਕਹਿੰਦੀ ਚਲੋ ਭੇਜੋ। ਉਹ ਕਹਿੰਦੀ ਨਹੀਂ ਜੀ, ਤੁਹਾਡੇ ਵਾਸਤੇ ਨਹੀਂ, ਇਹ ਸਰ ਵਾਸਤੇ ਬਿਜਨਸ ਕਲਾਸ 'ਚ ਭੇਜ ਰਹੇ, ਇਹਨਾਂ ਨੂੰ ਸ਼ਿਫਟ ਕਰ ਰਹੇ ਹਾਂ। ਤਾਂ ਔਰਤ ਬੜਾ ਮਾਯੂਸ ਜਿਹੀ ਹੁੰਦੀ ਆ, ਬੈਠ ਜਾਂਦੀ, ਕਹਿੰਦੀ ਕਿਉਂ? ਅਤੇ ਉਹ ਕਹਿੰਦੀ ਸਾਨੂੰ ਇਹ ਪਤਾ ਲੱਗਿਆ ਵਾ ਵੀ ਇਹ ਜਿਹੜਾ ਇਨਸਾਨ ਆ ਜਿਨ੍ਹਾਂ ਦੇ ਦੋਵੇਂ ਹੱਥ ਹੈ ਨਹੀਂ ਗੇ, ਅਤੇ ਉਹ ਇਨਸਾਨ ਸਾਰਾ ਕੁਛ ਕਨਵਰਸੇਸ਼ਨ ਸੁਣ ਰਿਹਾ ਹੁੰਦਾ, ਉਹਨਾਂ ਦੀ ਸਾਰੀ ਗੱਲਬਾਤ ਸੁਣ ਰਿਹਾ ਹੁੰਦਾ ਵਾ, ਅਤੇ ਉਹਨਾਂ ਨੂੰ ਜਿਹੜੇ ਵਿਅਕਤੀ ਨੂੰ ਉਸ ਨੂੰ ਉਠਾ ਕੇ ਅਤੇ ਉਹਨਾਂ ਨੂੰ ਖੜ੍ਹੇ ਕਰਦੀ ਭੇਜਣ ਲੱਗੇ ਹੁੰਦੇ ਆ, ਤਾਂ ਏਅਰ ਹੋਸਟਲ ਨੂੰ ਇੱਕ ਗੱਲ ਕਹਿ ਕੇ ਰੁਕਦਾ, ਕਹਿੰਦਾ ਮੈਡਮ ਮੈਂ ਕੁਛ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ। ਕਹਿੰਦਾ ਮੈਂ ਬਹੁਤ ਧੰਨਵਾਦ ਕਰਦਾ ਤੁਹਾਡੇ ਪੂਰੇ ਕਰੂ ਮੈਂਬਰਾਂ ਦਾ, ਪੂਰੇ ਸਟਾਫ ਦਾ, ਏਅਰ ਹੋਸਟਲ ਨੂੰ ਕਹਿੰਦਾ ਜਿਹੜਾ ਤੁਹਾਡੇ ਕੈਪਟਨ ਨੇ ਇੰਨਾ ਵੱਡਾ ਫੈਸਲਾ ਲਿਆ ਅਤੇ ਮੈਨੂੰ ਉੱਥੇ ਭੇਜ ਰਹੇ ਹੋ। ਅਤੇ ਉਹ ਕਹਿੰਦਾ ਵੀ ਮੈਂ ਇੱਕ ਇੰਡੀਅਨ ਆਰਮੀ ਦਾ ਜਵਾਨ ਹਾਂ ਅਤੇ ਮੈਂ ਆਰਮੀ ਦੇ ਵਿੱਚ ਦੋਵੇਂ ਹੱਥ ਗਵਾ ਦਿੱਤੇ ਸੀਗੇ। ਅਤੇ ਉਹ ਕਰੂ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੈਨੂੰ ਬਿਜਨਸ ਕਲਾਸ ਦੇ ਵਿੱਚ ਭੇਜਦੇ ਹੋ। ਉਹ ਕਹਿੰਦਾ ਮੈਂ ਵੀ ਸੋਚਦਾ ਸੀਗਾ ਮੈਂ ਕਿੱਡਾ ਵੀ ਮੂਰਖ ਇਨਸਾਨ ਆ, ਮੈਂ ਕਿਹਨਾਂ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ, ਕਿਹਨਾਂ ਲਈ ਹੱਥ ਗਵਾ ਦਿੱਤੇ, ਜਿਹੜੇ ਇਨਸਾਨ ਇਹ ਚੀਜ਼ ਤੋਂ ਨਫ਼ਰਤ ਕਰਦੇ ਆ। ਸੋ ਇਸ ਕਰਕੇ ਤੁਹਾਡਾ ਬਹੁਤ ਧੰਨਵਾਦ। ਤਾਂ ਉਹ ਸਾਰੇ ਤਾੜੀਆਂ ਮਾ ਮਾਰਦੇ ਆ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਆ, ਕਹਿੰਦੇ ਵੀ ਵੀ ਤੁਸੀਂ ਮੈਨੂੰ ਭੇਜਤਾ, ਬਹੁਤ ਧੰਨਵਾਦ। ਅਤੇ ਮੈਡਮ ਉਦਾਸ ਮਾਯੂਸ ਹੋ ਕੇ ਬੈਠੀ ਹੁੰਦੀ ਹੈ ਸ਼ਰਮਿੰਦਗੀ ਦੇ ਵਿੱਚ। ਤਾਂ ਫਿਰ ਕੀ ਹੁੰਦਾ ਵਾ ਵੀ ਉਹ ਇਨਸਾਨ ਖੁਸ਼ ਖੁਸ਼ ਉੱਥੇ ਬਿਜਨਸ ਕਲਾਸ 'ਚ ਭੇਜ ਦਿੱਤਾ ਜਾਂਦਾ ਵਾ। ਕਹਿਣ ਨੂੰ ਇਹ ਕਹਾਣੀ ਇੱਕ ਛੋਟੀ ਜਿਹੀ ਆ ਵੀ ਤੁਸੀਂ ਲੋਕਾਂ ਦੇ ਗੁਣ, ਉਹਨਾਂ ਦੀਆਂ ਅੱਛਾਈਆਂ ਨਹੀਂ ਦੇਖਦੇ, ਤੁਸੀਂ ਉਹਨਾਂ ਦਾ ਬਾਹਰੀ ਦਿਖਾਵਾ ਦੇਖਦੇ ਆ ਅਤੇ ਉਹਨਾਂ ਨੂੰ ਮਾੜਾ ਚੰਗਾ ਬੋਲ ਦਿੰਦੇ ਆ, ਪਰ ਉਹਨਾਂ ਦੀਆਂ ਅੱਛਾਈਆਂ, ਉਹਨਾਂ ਦੇ ਗੁਣ, ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਜੱਜ ਕਰ ਲੈਂਦੇ ਹਾਂ ਅਤੇ ਇਹ ਦੇਖ ਕੇ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ। ਕਹਿਣ ਨੂੰ ਇਹ ਸਟੋਰੀ ਇੱਕ ਛੋਟੀ ਜਿਹੀ ਆ, ਪਰ ਸਿੱਖਿਆ ਬਹੁਤ ਵੱਡੀ ਦਿੰਦੀ ਆ ਵੀ ਇਨਸਾਨ ਉਹਨਾਂ ਚੀਜ਼ਾਂ ਨੂੰ ਇਗਨੋਰ ਕਰ ਦਿੰਦਾ ਜੋ ਉਹਦੇ ਵਿੱਚ ਹੁੰਦੀਆਂ, ਜਿਹੜੀਆਂ ਉਤਲੀਆਂ ਚੀਜ਼ਾਂ ਵਾ ਉਹਨਾਂ ਨੂੰ ਦੇਖ ਕੇ ਇਨਸਾਨ ਨੂੰ ਵੀ ਦੁਕਾਰਦਾ, ਵੀ ਨਕਾਰਦਾ ਵਾ। ਸੋ ਇਸ ਕਰਕੇ ਅਗਲੇ ਦੇ ਗੁਣਾਂ ਦੀ ਤਾਰੀਫ ਕਰੋ, ਹਰੇਕ ਇਨਸਾਨ ਚੰਗਾ ਹੁੰਦਾ ਵਾ। ਕਦੇ ਵੀ ਕਿਸੇ ਨੂੰ ਉੱਪਰੋਂ ਜੱਜ ਨਾ ਕਰੋ, ਉਹਨਾਂ ਨੂੰ ਸ਼ਕਲ ਸੂਰਤ ਦੇਖ ਕੇ, ਉਹਨਾਂ ਦੇ ਸਰੀਰ ਦੀ ਬਣਾਵਟ, ਉਹਨਾਂ ਦੇ ਕੱਪੜੇ ਦੇਖ ਕੇ, ਕਿਉਂਕਿ ਪਤਾ ਨਹੀਂ ਹੁੰਦਾ ਕਿਹੜਾ ਇਨਸਾਨ ਕਿਸ ਚੀਜ਼ 'ਚ ਮਹਾਰਥ ਹਾਸਲ ਕਰੀ ਬੈਠਾ, ਕਿਸ ਕੋਈ ਇਨਸਾਨ ਤੁਹਾਡੇ ਕਿਹੜੇ ਕੰਮ ਆ ਸਕਦਾ। ਸੋ ਇਸ ਕਰਕੇ ਹਰੇਕ ਇਨਸਾਨ ਦਾ ਇੱਜ਼ਤ ਮਾਣ ਸਤਿਕਾਰ ਕਰੋ, ਕਿਉਂਕਿ ਪਰਮਾਤਮਾ ਹਰੇਕ ਇਨਸਾਨ ਵਿੱਚ ਵਸਦਾ ਵਸਦਾ ਵਾ। ਹਰੇਕ ਇਨਸਾਨ ਕਿਤੇ ਨਾ ਕਿਤੇ ਕੋਈ ਨਾ ਕੋਈ ਖੂਬੀ ਲੈ ਕੇ ਬੈਠਾ ਵਾ। ਸੋ ਇਹ ਸੀ ਅੱਜ ਦੀ ਸਟੋਰੀ। ਜੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ ਅਤੇ ਮਿਲਦੇ ਹਾਂ ਅਗਲੇ ਕਿੱਸੇ ਕਹਾਣੀ 'ਚ, ਸਟੋਰੀ 'ਚ। ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।